ਪ੍ਰਾਰਥਨਾ ਵੀ ਆਰਾਧਨਾ ਹੈ। ਜਦੋਂ ਵੀ ਤੁਸੀਂ ਪ੍ਰੇਅਰ ਕਰਦੇ ਹੋ, ਤੁਸੀਂ ਆਰਾਧਨਾ ਕਰ ਰਹੇ ਹੋ, ਕਿਉਂਕਿ ਤੁਸੀਂ ਪਰਮੇਸ਼ਰ ਨੂੰ ਪਰਮੇਸ਼ਰ ਸਮਝ ਰਹੇ ਹੋ। ਸਾਡਾ ਪਰਮੇਸ਼ਰ ਸਰਵ ਗਿਆਨੀ ਹੈ, ਉਹ ਏਡਾ ਵੱਡਾ ਹੈ, ਮੇਰੇ ਵਿਚਾਰਾਂ ਨੂੰ ਦੂਰੋਂ ਹੀ ਸਮਝ ਲੈਂਦਾ ਹੈ। ਮੇਰੇ ਮਨ 'ਚ ਕੋਈ ਗੱਲ ਨਹੀਂ ਆਈ ਹੁੰਦੀ ਜਿਹਨੂੰ ਉਹ ਪਹਿਲਾਂ ਤੋਂ ਨਹੀਂ ਜਾਣਦਾ ਹੈ। ਕਿਉਂ ਨਾ ਆਪਾਂ ਇਹੋ ਜਿਹੇ ਰੱਬ ਨਾਲ ਦੋਸਤੀ ਕਰਕੇ ਵੇਖੀਏ। ਤੇ ਉਹ ਜਦੋਂ ਤੁਹਾਡੀ ਦੋਸਤੀ ਹੋ ਜਾਏਗੀ, ਪਤਾ ਉਹ ਕੀ ਕਰੇਗਾ? ਤੁਹਾਨੂੰ ਮੈਂ ਜਾਂਦਾ ਜਾਂਦਾ ਇੱਕ ਛੋਟੀ ਜਿਹੀ ਗੱਲ ਦੱਸ ਕੇ ਖਤਮ ਕਰਦਾ। ਜਿਸ ਦਿਨ ਤੁਹਾਡੀ ਸਰਬ ਗਿਆਨੀ ਪਰਮੇਸ਼ਰ ਨਾਲ ਦੋਸਤੀ ਹੋ ਗਈ, ਜਿਸ ਦਿਨ ਤੁਸੀਂ ਜਾਣੀ ਜਾਣ ਪਰਮੇਸ਼ਰ ਦੇ ਨਾਲ ਫਰੈਂਡਸ਼ਿਪ ਕਰ ਲਈ, ਉਹਨੇ ਇੱਕ ਕੰਮ ਕਰਨਾ ਸ਼ੁਰੂ ਕਰ ਦੇਣਾ। ਉਹਨੇ ਆਪਣੇ ਭੇਤ ਤੁਹਾਨੂੰ ਦੱਸਣੇ ਸ਼ੁਰੂ ਕਰ ਦੇਣੇ ਆ। ਉਹਨੇ ਤੁਹਾਡੇ ਅੰਦਰ ਆਪਣੇ ਸੁਭਾਅ ਦਾ ਇੱਕ ਹਿੱਸਾ ਪਾ ਦੇਣਾ ਹੈ। ਉਹਨੇ ਤੁਹਾਡੇ ਉੱਤੇ ਇਹੋ ਜਿਹੀ ਕਿਰਪਾ ਕਰ ਦੇਣੀ ਆ ਕਿ ਹਾਲਾਤ ਪੈਦਾ ਹੋਣ ਤੋਂ ਪਹਿਲਾਂ ਤੁਹਾਨੂੰ ਸਮਝ ਆਉਣੀ ਸ਼ੁਰੂ ਹੋ ਜਾਣੀ ਕਿ ਮੇਰੇ ਨਾਲ ਇਹੋ ਜਿਹੇ ਹਾਲਾਤ ਕਿਉਂ ਬਣ ਰਹੇ। ਤੁਹਾਨੂੰ ਲੋਕਾਂ ਦੇ ਹਾਲਾਤ ਸਮਝਣੇ ਆਉਣੇ ਸ਼ੁਰੂ ਹੋ ਜਾਣੇ ਆ। ਤੁਹਾਨੂੰ ਚੀਜ਼ਾਂ ਸਮਝ ਆਉਣੀਆਂ ਸ਼ੁਰੂ ਹੋ ਜਾਣੀਆਂ ਰੂਹ 'ਚ। ਤੁਸੀਂ ਅਜੀਬ ਜੇ ਹੋ ਜਾਣਾ, ਤੁਹਾਡੇ ਸਾਹਮਣੇ ਕੋਈ ਬੰਦਾ ਬੈਠਾ ਹੋਣਾ ਤੇ ਤੁਹਾਨੂੰ ਪਤਾ ਲੱਗ ਜਾਣਾ ਇਹ ਬੰਦਾ ਕੀ ਸੋਚ ਰਿਹਾ ਹੈ। ਇਹ ਕਿੱਦਾਂ ਪਤਾ ਲੱਗਣਾ? ਕਿਉਂਕਿ ਉਹ ਪਰਮੇਸ਼ਰ ਜਿਹੜਾ ਜਾਣੀ ਜਾਣ ਹੈ, ਉਹ ਦੋਸਤੀ ਦੇ ਕਾਰਨ ਜਿਹੜੀ ਤੁਹਾਡੀ ਉਹਦੇ ਨਾਲ ਹੋਈ, ਉਹਨੇ ਆਪਣੇ ਸੁਭਾਅ ਦਾ ਇੱਕ ਹਿੱਸਾ ਕੱਢ ਕੇ ਤੁਹਾਡੇ ਅੰਦਰ ਪਾ ਦੇਣਾ ਹੈ। ਹਾਲੇਲੂਇਆ। ਤੁਸੀਂ ਕਦੇ ਪਰਮੇਸ਼ਰ ਦੀ ਤਰ੍ਹਾਂ ਪੂਰਾ ਨਹੀਂ ਜਾਣ ਪਾਓਗੇ, ਪਰ ਤੁਸੀਂ ਬਹੁਤ ਕੁਝ ਜਾਣ ਪਾਓਗੇ। ਹਾਲੇਲੂਇਆ। ਤੁਸੀਂ ਬਹੁਤ ਕੁਝ ਜਾਣ ਪਾਓਗੇ। ਆਓ ਕਿਉਂ ਨਾ ਉਹਨੂੰ ਜਾਣੀਏ, ਆਓ ਕਿਉਂ ਨਾ ਉਹਨਾਂ ਬਹਿਣਾ ਸ਼ੁਰੂ ਕਰੀਏ, ਆਓ ਕਿਉਂ ਨਾ ਉਹਨਾਂ ਦੋਸਤੀ ਕਰੀਏ ਉਹਦੇ ਨਾਲ ਜਿਹੜਾ ਜਾਣੀ ਜਾਣ ਹੈ। ਬਾਈਬਲ 'ਚ ਲਿਖਿਆ ਉਹ ਸਦੋਮ ਤੇ ਅਮੋਰਾ ਨੂੰ ਨਾਸ਼ ਕਰਨ ਵਾਲਾ ਸੀਗਾ ਤੇ ਉਹ ਅਬਰਾਹਮ ਦੇ ਕੋਲ ਆਇਆ। ਤਿੰਨ ਜਣੇ ਆਏ ਸੀਗੇ, ਤਿੰਨ ਸੀਗੇ, ਕਿੰਨੇ ਸੀ? ਉਹ ਆਏ ਉਹਦੇ ਕੋਲ ਤੇ ਬਾਅਦ ਦੇ ਵਿੱਚ ਲਿਖਿਆ, ਮੈਂ ਇਹ ਗੱਲ ਮੈਂ ਇੰਗਲਿਸ਼ 'ਚ ਪੜ੍ਹੀ ਸੀਗੀ, ਉੱਥੇ ਇਦਾਂ ਲਿਖਿਆ ਕਿ ਮੈਂ ਇਹ ਗੱਲ ਆਪਣੇ ਦੋਸਤ ਅਬਰਾਹਮ ਤੋਂ ਕਿੱਦਾਂ ਲੁਕਾ ਕੇ ਰੱਖ ਸਕਦਾ ਕਿ ਮੈਂ ਇਹ ਕੰਮ ਕਰਨ ਜਾ ਰਿਹਾ। ਹਾਲੇਲੂਇਆ। ਜਦੋਂ ਤੁਸੀਂ ਦੋਸਤ ਬਣ ਜਾਂਦੇ ਹੋ, ਤੁਹਾਡੇ ਤੇ ਭੇਤ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਆ।
ਕਿਉਂਕਿ ਤੁਸੀਂ ਦੋਸਤ ਉਹਦੇ ਬਣੇ ਹੋ ਜਿਹੜਾ ਜਾਣੀ ਜਾਣ ਹੈ। ਹਾਲੇਲੂਇਆ। ਕਈ ਲੋਕ, ਚਲੋ ਹੁਣ ਮੈਂ ਖਤਮ ਕਰਦਾ, ਕਈ ਲੋਕ ਇਹ ਸੋਚਦੇ ਨੇ ਕਿ ਮੈਂ ਲਿਖਿਆ, ਪਰਮੇਸ਼ਰ ਨੇ ਮੂਸਾ ਨੂੰ ਕਿਹਾ, ਕਹਿੰਦਾ ਤੂੰ ਸੱਤਰ ਜਾਣੇ ਚੁਣ, ਉਹਨਾਂ ਨੂੰ ਮੇਰੇ ਕੋਲ ਲੈ ਕੇ ਆਇਆ। ਮੂਸਾ ਸੱਤਰ ਜਾਣੇ ਚੁਣ ਕੇ ਪ੍ਰਭੂ ਕੋਲ ਲੈ ਕੇ ਗਿਆ। ਬਾਅਦ ਚ ਪ੍ਰਭੂ ਨੇ ਮੂਸਾ ਦੀ ਆਤਮਾ ਦਾ ਇੱਕ ਹਿੱਸਾ ਉਹਨਾਂ ਸੱਤਰਾਂ ਤੇ ਪਾਤਾ ਤੇ ਬਾਈਬਲ 'ਚ ਲਿਖਿਆ ਉਹ ਸਾਰੇ ਭਵਿੱਖਬਾਣੀ ਕਰਨ ਲੱਗ ਗਏ। ਫਿਰ ਬਾਈਬਲ 'ਚ ਲਿਖਿਆ ਥੋੜੇ ਸਮੇਂ ਬਾਅਦ ਉਹਨਾਂ ਦੀ ਭਵਿੱਖਬਾਣੀ ਬੰਦ ਹੋ ਗਈ। ਹਾਲੇਲੂਇਆ। ਕੀ ਲਿਖਿਆ? ਥੋੜੇ ਸਮੇਂ ਬਾਅਦ ਉਹਨਾਂ ਨੇ ਭਵਿੱਖਬਾਣੀ ਕਰਨੀ ਬੰਦ ਕਰ ਦਿੱਤੀ। ਕਿਉਂ ਬੰਦ ਕਰ ਦਿੱਤੀ? ਕਿਉਂਕਿ ਉਹਨਾਂ ਦੀ ਦੋਸਤੀ ਕੇਵਲ ਮੂਸਾ ਦੇ ਨਾਲ ਸੀ। ਉਹਨਾਂ ਦੀ ਦੋਸਤੀ ਮੂਸਾ ਦੇ ਰੱਬ ਦੇ ਨਾਲ ਨਹੀਂ ਸੀ ਜਿਹੜਾ ਨਬੀਆਂ ਦਾ ਨਬੀ ਏ। ਉਹਨਾਂ ਦੀ ਦੋਸਤੀ ਉਹਦੇ ਨਾਲ ਨਹੀਂ ਸੀ ਜਿਹੜਾ ਭੇਤਾਂ ਨੂੰ ਪ੍ਰਗਟ ਕਰਨ ਵਾਲਾ ਏ। ਆਓ ਰੱਬ ਨਾਲ ਦੋਸਤੀ ਕਰੀਏ, ਉਹਦੇ ਕੋਲੋਂ ਕੁਝ ਲਈਏ ਜਿਹੜਾ ਤੁਹਾਨੂੰ ਕਿਸੇ ਬੰਦੇ ਕੋਲ ਨਹੀਂ ਮਿਲ ਸਕਦਾ। ਉਹਦੇ ਨਾਲ ਇੰਨੀ ਦੋਸਤੀ ਕਰ ਲਓ ਕਿ ਉਹ ਤੁਹਾਡੇ ਤੇ ਆਪਣੇ ਭੇਤ ਪ੍ਰਗਟ ਕਰਨੇ ਸ਼ੁਰੂ ਕਰ ਦਵੇ। ਹਾਲੇਲੂਇਆ। ਉਹਦੇ ਨਾਲ ਦੋਸਤੀ ਕਰੀਏ। ਮੇਰੀ ਤੇ ਉਹਦੇ ਨਾਲ ਹੋਈ ਏ, ਮੈਂ ਇਸ ਕਰਕੇ ਜਾਣਦਾ। ਹਰ ਐਤਵਾਰ ਜਦੋਂ ਮੈਂ ਬੋਲਦਾ, ਮੈਂ ਕਿਸੇ ਦੇ ਕਿਸੇ ਦੇ ਦਿਲ ਨੂੰ ਫੜ ਕੇ ਚੀਰ ਕੇ ਰੱਖ ਜਾਂਦਾ ਇੱਥੋਂ, ਕਿਉਂਕਿ ਮੇਰੀ ਉਹਦੇ ਨਾਲ ਦੋਸਤੀ ਹੋਈ ਹੈ। ਹਾਲੇਲੂਇਆ। ਉਹਦੇ ਨਾਲ ਜਿਹੜੀ ਦੋਸਤੀ, ਉਹਦਾ ਕੋਈ ਮੁੱਲ ਨਹੀਂ ਹੈਗਾ। ਉਹਦੇ ਨਾਲ ਦੋਸਤੀ ਦਾ ਕੋਈ ਮੁੱਲ ਨਹੀਂ ਹੈ। ਬਾਈਬਲ 'ਚ ਲਿਖਿਆ ਪਰਮੇਸ਼ਰ ਮੂਸਾ ਨਾਲ ਇਦਾਂ ਗੱਲਾਂ ਕਰਦਾ ਸੀ ਜਿਵੇਂ ਕੋਈ ਦੋਸਤ ਦੋਸਤ ਨਾਲ ਗੱਲਾਂ ਕਰਦਾ। ਪਰਮੇਸ਼ਰ ਅਮੋਰਸ ਜੀ ਮੂਸਾ ਦੇ ਨਾਲ ਕਿੱਦਾਂ ਗੱਲਾਂ ਕਰਦਾ ਸੀ? ਜਿਵੇਂ ਕੋਈ ਦੋਸਤ ਦੋਸਤ ਨਾਲ ਗੱਲਾਂ ਕਰਦਾ ਹੋਵੇ। ਉਹ ਤੁਹਾਡਾ ਦੋਸਤ ਬਣਨਾ ਚਾਹੁੰਦਾ, ਪਰ ਉਹਦੀ ਦੋਸਤੀ ਦੀਆਂ ਕੁਝ ਮੰਗਾਂ ਨੇ ਵੀਰ ਜੀ, ਉਹਦੀ ਦੋਸਤੀ ਦੀਆਂ ਕੁਝ ਮੰਗਾਂ ਨੇ। ਉਹਨਾਂ ਮੰਗਾਂ ਚੋਂ ਇੱਕ ਮੰਗ ਏ, ਪਵਿੱਤਰ ਬਣ ਜਿਵੇਂ ਤੇਰਾ ਪਰਮੇਸ਼ਰ ਪਵਿੱਤਰ ਏ। ਇੱਥੇ ਤੱਕ ਪੜ੍ਹ ਕੇ ਬੰਦ ਕਰ ਦਿੰਦੇ, ਅੱਗੇ ਵੀ ਲਿਖਿਆ ਕਿਉਂਕਿ ਪਵਿੱਤਰਤਾਈ ਤੋਂ ਬਿਨਾਂ ਕੋਈ ਉਹਨੂੰ ਵੇਖ ਨਹੀਂ ਸਕਦਾ। ਹੁਣ ਇੱਥੇ ਪ੍ਰਭੂ ਦੇ ਕਹਿਣ ਦਾ ਇਹ ਮਤਲਬ ਨਹੀਂ ਆ ਕਿ ਤੂੰ ਉਸ ਅਵਸਥਾ 'ਚ ਪ੍ਰਵੇਸ਼ ਕਰ ਜਾਏਗਾ ਜਿੱਥੇ ਤੇਰੇ ਕੋਲੋਂ ਕੋਈ ਗਲਤੀ ਹੋਵੇਗੀ ਨਹੀਂ। ਨਹੀਂ, ਤੁਸੀਂ ਗਲਤੀਆਂ ਕਰੋਗੇ, ਪਰ ਤੁਸੀਂ ਇਹੋ ਜਿਹੇ ਬਣ ਜਾਓਗੇ ਕਿ ਮੈਂ ਪ੍ਰਭੂ ਜੀ ਜੇ ਗਲਤੀ ਹੋ ਗਈ ਉਸੇ ਵੇਲੇ ਦੌੜ ਕੇ ਉਹਦੇ ਕੋਲ ਵਾਪਸ ਜਾਓਗੇ।
ਉਹਨੂੰ ਪਿਆਰ ਕਰੋਗੇ, ਉਹਦੇ ਨਾਲ ਦੋਸਤੀ ਕਰੋਗੇ, ਤੁਹਾਡੇ ਲਈ ਉਹ ਸਭ ਤੋਂ ਕੀਮਤੀ ਹੋਵੇਗਾ। ਤੁਸੀਂ ਕਿਸੇ ਤੋਂ ਵੀ ਮਾਫੀ ਮੰਗ ਲੋਗੇ, ਇਹ ਛੋਟੀਆਂ-ਮੋਟੀਆਂ ਗੱਲਾਂ ਹੋ ਜਾਣਗੀਆਂ। ਤੁਹਾਡਾ ਘਮੰਡ ਨੀਵਾਂ ਹੋ ਜਾਏਗਾ, ਕਿਉਂਕਿ ਤੁਹਾਡਾ ਦੋਸਤ ਕੌਣ ਬਣ ਗਿਆ? ਪਰਮੇਸ਼ਰ ਬਣ ਗਿਆ। ਉਹਦੀ ਦੋਸਤੀ ਦੀ ਮੰਗ ਹੈ ਕਿ ਪਵਿੱਤਰ ਬਣ ਜਿਵੇਂ ਮੈਂ ਪਵਿੱਤਰ ਹਾਂ।